ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਪੱਗ, ਝੱਗਾ, ਚਾਦਰਾ ਨਵਾਂ ਸਵਾਈ ਕੇ, ਸੰਭਾਂ ਵਾਲੀ ਡਾਂਗ ਉੱਤੇ ਤੇਲ ਲਾਈ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਦੋਸਤੋ, ਇਹ ਗੀਤ ਨਵੀਂ ਪੀੜ੍ਹੀ ਨੇ ਤਾਂ ਸ਼ਾਇਦ ਨਾ ਹੀ ਸੁਣਿਆ ਹੋਵੇ, ਪਰ ਸਾਡੇ ਵੱਡਿਆਂ ਨੇ ਇਹਦਾ ਆਨੰਦ ਤਾਂ ਜ਼ਰੂਰ ਮਾਣਿਆ ਹੋਊ, ਕਿਉਂਕਿ ਇਹ ਗੀਤ ਲਾਲਾ ਧਨੀ ਰਾਮ ਚਾਤ੍ਰਿਕ ਜੀ ਦਾ ਲਿਖਿਆ ਹੋਇਆ ਤੇ ਵਿਸਾਖੀ ਦੇ ਮੌਕੇ 'ਤੇ ਗਾਇਆ ਵੀ ਜਾਂਦਾ ਹੈ। ਭੰਗੜੇ ਸਮੇਂ ਇਹ ਬੋਲ ਆਮ ਹੀ ਬੋਲੇ ਜਾਂਦੇ ਨੇ ਤੇ ਕਈ ਵਾਰ ਤਾਂ ਭੰਗੜੇ ਦੀ ਸ਼ੁਰੂਆਤ ਹੀ ਇਹਨਾਂ ਬੋਲਾਂ ਨਾਲ ਸ਼ੁਰੂ ਹੁੰਦੀ ਹੈ ਕਿ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਪਰ ਸਾਡੇ ਚੈਨਲ ਦੇ ਮੁਖੀ ਇਸ ਗੀਤ ਨਾਲ ਬਿਲਕੁਲ ਸਹਿਮਤ ਨਹੀਂ ਹਨ, ਪਰ ਪਤਾ ਨਹੀਂ ਕਿਉਂ, ਪੁੱਛ ਲਓ ਭਾਵੇਂ।
Dard e quam channel ਦੇ ਬਹੁਤ ਹੀ ਸੂਝਵਾਨ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਗੁਰਨੂਰ ਕੌਰ ਨੇ ਜੋ ਵਿਸਾਖੀ ਬਾਰੇ ਧਨੀ ਰਾਮ ਚਾਤ੍ਰਿਕ ਦੇ ਗੀਤ ਦਾ ਜ਼ਿਕਰ ਕੀਤਾ ਹੈ, ਉਸ ਬਾਰੇ ਅੱਜ ਆਪਾਂ ਖਾਸ ਗੱਲ ਕਰਾਂਗੇ, ਕਿਉਂਕਿ ਮੈਂ ਸਮਝਦਾ ਕਿ ਇਹ ਗੀਤ ਦਾ ਵਿਸਾਖੀ ਨਾਲ ਕੋਈ ਸੰਬੰਧ ਬਣਦਾ ਹੀ ਨਹੀਂ। ਪਹਿਲਾਂ ਆਪਾਂ ਵਿਸਾਖੀ ਦੀ ਗੱਲ ਕਰੀਏ ਕਿ ਸਭ ਤੋਂ ਪਹਿਲੀ ਵਿਸਾਖੀ ਕਦੋਂ ਮਨਾਈ ਗਈ ਸੀ। ਦੋਸਤੋ, ਸ੍ਰੀ ਗੁਰੂ ਅਮਰਦਾਸ ਜੀ ਦੇ ਇੱਕ ਸਿੱਖ ਭਾਈ ਪਾਰੋ ਜੀ ਹੋਏ ਨੇ। ਉਹ ਬਾਈ ਮੰਜੀਆਂ ਚੋਂ ਇੱਕ ਮੰਜੀ ਉਹਨਾਂ ਦੀ ਵੀ ਸੀ। ਉਹ ਮਸੰਦ ਸਨ, ਬਹੁਤ ਵਧੀਆ ਪ੍ਰਚਾਰਕ ਸਨ। ਉਹਨਾਂ ਨੂੰ ਪਰਮਹੰਸ ਦੀ ਉਪਾਧੀ ਵੀ ਮਿਲੀ ਹੋਈ ਸੀ। ਉਸਨੇ ਆਪਣੇ ਸਿੱਖ ਸਾਥੀਆਂ ਨਾਲ ਮਸ਼ਵਰਾ ਕਰਕੇ ਗੁਰੂ ਸਾਹਿਬ ਨਾਲ ਗੱਲ ਕੀਤੀ ਕਿ ਸੱਚੇ ਪਾਤਸ਼ਾਹ, ਸੰਗਤ ਤਾਂ ਰੋਜ਼ਾਨਾ ਹੀ ਆਉਂਦੀ ਜਾਂਦੀ ਰਹਿੰਦੀ ਹੈ, ਤੁਹਾਡੇ ਦਰਸ਼ਨ ਕਰਦੀ ਹੈ, ਪਰ ਕੀ ਆਪਾਂ ਕੋਈ ਇਹੋ ਜਿਹਾ ਦਿਨ ਨਾ ਮੁਕੱਰਰ ਕਰ ਲਈਏ ਜਿਸ ਸਾਰੀ ਸੰਗਤ ਇਕੱਠੀ ਹੋ ਜਾਵੇ ਤੇ ਆਪਾਂ ਇੱਕ ਦੂਜੇ ਨੂੰ ਅਸੀਂ ਜਾਣ ਵੀ ਲਈਏ ਤੇ ਪ੍ਰਚਾਰ ਵੀ ਕਰ ਸਕੀਏ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਪਾਰੋ, ਤੂੰ ਤਾਂ ਮੇਰੇ ਦਿਲ ਦੀ ਗੱਲ ਕਰ ਦਿੱਤੀ। ਸੋ ਗੁਰੂ ਸਾਹਿਬ ਨੇ ਕਿਹਾ ਕਿ ਭਾਈ, ਆਪਾਂ ਕਿਉਂ ਨਾ ਵਿਸਾਖੀ ਦਾ ਦਿਨ ਮੁਕੱਰਰ ਕਰ ਲਈਏ। ਭਾਈ ਪਾਰੋ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ, ਜੋ ਆਪ ਦਾ ਹੁਕਮ। ਭਾਈ ਪਾਰੋ ਨੇ ਉਸੇ ਵਕਤ ਸਾਰੀ ਸਿੱਖ ਸੰਗਤ ਨੂੰ ਚਿੱਠੀਆਂ ਲਿਖ ਲਿਖ ਕੇ ਵਿਸਾਖੀ ਦੇ ਮੌਕੇ ਤੇ ਇਕੱਠੇ ਹੋਣ ਲਈ ਕਹਿ ਦਿੱਤਾ ਤੇ ਜਿੰਨੇ ਵੀ ਸਿੱਖ ਸੰਗਤ ਸੀ ਵਿਸਾਖੀ ਦੇ ਮੌਕੇ ਤੇ ਹਾਜ਼ਰ ਹੋਈ। ਤੇ ਉਹ ਪਹਿਲੀ ਵਿਸਾਖੀ ਜੋ ਸਿੱਖ ਜਗਤ ਵਿੱਚ ਮਨਾਈ ਗਈ, ਉਹ ਪੰਦਰਾਂ ਸੌ ਅਠਵੰਜਾ ਦੀ ਵਿਸਾਖੀ ਸੀ। ਉਸ ਤੋਂ ਬਾਅਦ ਵਿਸਾਖੀ ਆਮ ਮਨਾਈ ਜਾਣ ਲੱਗ ਪਈ।
ਸਧਾਰਨ ਤੌਰ ਤੇ ਬਸ ਸੰਗਤਾਂ ਇਕੱਠੀਆਂ ਹੁੰਦੀਆਂ ਤੇ ਵਿਸਾਖੀ ਮਨਾਈ ਜਾਂਦੀ ਸੀ। ਪਰ ਦੋਸਤੋ, ਜਿਹੜੀ ਵਿਸਾਖੀ ਦੀ ਆਪਾਂ ਗੱਲ ਕਰਨ ਲੱਗੇ ਹਾਂ, ਉਹ ਵਿਸਾਖੀ ਹੈ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ, ਜੋ ਕਿ ਕੇਸਗੜ੍ਹ ਸਾਹਿਬ ਵਿਖੇ ਮਨਾਈ ਗਈ। ਉਹ ਖਾਸ ਵਿਸਾਖੀ ਇਹ ਸੀ ਕਿ ਉਸ ਵਿਸਾਖੀ ਵਾਲੇ ਦਿਨ ਹਜ਼ਾਰਾਂ ਦੀ ਗਿਣਤੀ ਸੰਗਤਾਂ ਇਕੱਠੀਆਂ ਹੋਈਆਂ ਤੇ ਗੁਰੂ ਸਾਹਿਬ ਨੇ ਉਸ ਦਿਨ ਕੀ ਕੀਤਾ ਸੀ ਵਿਸਾਖੀ ਨੂੰ। ਉਹ ਅਜੀਬ ਗੱਲ ਇਹ ਹੈ ਕਿ ਉਹ ਐਸੇ ਇਨਕਲਾਬ ਦੀ ਨੀਂਹ ਰੱਖਤੀ ਸੀ ਗੁਰੂ ਸਾਹਿਬ ਨੇ, ਜਿਸ ਦੇ ਫਿਰ ਤੁਸੀਂ ਆਪਾਂ ਇਨਕਲਾਬ ਐਸੇ ਇਨਕਲਾਬ ਦੀ ਨੀਂਹ ਰੱਖਤੀ ਸੀ ਗੁਰੂ ਸਾਹਿਬ ਨੇ, ਜਿਹਦੇ ਅੱਗੇ ਜਿਨ੍ਹਾਂ ਨੇ ਅੱਗੇ ਜਾ ਕੇ ਬੜੇ ਬੜੇ ਰਾਜ ਪਲਟੇ ਕੀਤੇ। ਕੀ ਸੀ? ਗੁਰੂ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ, ਖਾਲਸੇ ਦੀ ਸਿਰਜਣਾ ਕੀਤੀ। ਕਿਹੜੇ ਖਾਲਸੇ ਦੀ ਸਿਰਜਣਾ ਕੀਤੀ? ਉਹ ਲੋਕ ਜਿਹੜੇ ਦੱਬੀਆਂ ਕੁਚਲੀਆਂ ਕੌਮਾਂ, ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਨੂੰ ਇਹ ਲੋਕ, ਚਾਹੇ ਉਹ ਹਿੰਦੂ ਪਹਾੜੀ ਰਾਜੇ ਸਨ, ਚਾਹੇ ਉਹ ਮੁਗਲ ਸਨ, ਚਾਹੇ ਸੂਬੇ ਨਾਜ਼ਮ ਕੋਈ ਵੀ ਸਨ, ਉਹਨਾਂ ਨੂੰ ਅਛੂਤ ਕਹਿ ਕੇ, ਜਿਵੇਂ ਕਿ ਨਾਈ, ਛੀਂਬੇ, ਝਿਉਰ, ਇਹ ਲੋਕ ਗੁਰੂ ਸਾਹਿਬ ਨੇ ਪਹਿਲੀ ਵਾਰੀ ਉਹਨਾਂ ਨੂੰ ਇਹ ਅਹਿਸਾਸ ਕਰਾਇਆ ਕਿ ਤੁਸੀਂ ਕਿਸੇ ਤੋਂ ਘੱਟ ਨਹੀਂ, ਤੁਸੀਂ ਦੱਬੇ ਕੁਚਲੇ ਨਹੀਂ, ਤੁਸੀਂ ਅਛੂਤ ਨਹੀਂ, ਤੁਸੀਂ ਤਾਜਾਂ ਤੇ ਤਖਤਾਂ ਦੇ ਮਾਲਕ ਬਣ ਸਕਦੇ ਹੋ। ਤੁਹਾਡੇ ਅੱਗੇ ਆ ਪਹਾੜੀ ਰਾਜੇ, ਤੁਹਾਡੇ ਅੱਗੇ ਮੁਗਲ ਤੁਹਾਡੇ ਅੱਗੇ ਨਿੰਮਦੇ ਜਾਣਗੇ, ਤੁਹਾਡੇ ਅੱਗੇ ਨਹੀਂ ਟਿਕ ਸਕਣਗੇ। ਪਰ ਇਸ ਲਈ ਇੱਕ ਸ਼ਰਤ ਹੈ। ਉਹ ਸ਼ਰਤ ਕੀ ਸੀ? ਗੁਰੂ ਸਾਹਿਬ ਨੇ ਜੋ ਸ਼ਰਤ ਰੱਖੀ, ਉਹ ਸ਼ਰਤ ਸੀ, ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਫਿਰ ਉਹ ਤਲੀ ਤੇ ਸਿਰ ਧਰ ਕੇ ਪਹਿਲਾਂ ਪੰਜ ਪਿਆਰੇ ਨਿਤਰੇ, ਫਿਰ ਖਾਲਸੇ ਦੀ ਸਾਜਨਾ ਹੋਈ। ਇਹ ਸਾਰੀ ਗੱਲ ਤੁਸੀਂ ਸਾਰੇ ਜਾਣਦੇ ਹੋ ਕਿ ਕਿਵੇਂ ਖਾਲਸੇ ਦੀ ਸਾਜਨਾ ਹੋਈ, ਕਿਸ ਮਕਸਦ ਲਈ ਖਾਲਸੇ ਦੀ ਸਾਜਨਾ ਹੋਈ, ਕਿੱਦਾਂ ਉਹਨੇ ਇਨਕਲਾਬ ਲਿਆਂਦੇ, ਕਿੱਦਾਂ ਉਹਨਾਂ ਨੇ ਗੁਰੂ ਸਾਹਿਬ ਨੇ ਪਾਤਸ਼ਾਹੀਆਂ ਬਖਸ਼ੀਆਂ ਤੇ ਖਾਲਸੇ ਨੂੰ ਪਾਤਸ਼ਾਹੀਆਂ ਮਿਲੀਆਂ, ਖਾਲਸੇ ਨੇ ਰਾਜ ਕੀਤਾ। ਪਹਿਲਾ ਇਨਕਲਾਬ ਉਹ ਮੁਗਲ ਹਕੂਮਤ ਜਿਨ੍ਹਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਹਾ ਕੇ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਸੀ। ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਹਿੰਦੂ ਧਰਮ ਦੀਆਂ ਨਿਸ਼ਾਨੀਆਂ, ਹਿੰਦੂ ਧਰਮ ਦੀ ਰਾਖੀ ਲਈ ਜੰਝੂ ਤੇ ਤਿਲਕ ਦੀ ਰਾਖੀ ਕਰਦੇ ਹੋਏ ਔਰੰਗਜ਼ੇਬ ਦੇ ਹੁਕਮ ਨਾਲ ਸ਼ਹੀਦ ਕੀਤੇ ਗਏ, ਉਹਨਾਂ ਦੇ ਸਾਥੀ ਸ਼ਹੀਦ ਕੀਤੇ ਗਏ, ਦੇਗਾਂ ਵਿੱਚ ਬਾਲੇ ਗਏ। ਹੁਣ ਵਕਤ ਆ ਗਿਆ ਸੀ ਕਿ ਉਹੀ ਮੁਗਲਿਆ ਹਕੂਮਤ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸ਼ਹੀਦ ਕੀਤੇ, ਦਾਦੀ ਜੀ ਸ਼ਹੀਦ ਹੋਏ, ਜ਼ੁਲਮ ਕੀਤੇ, ਅਨੰਦਪੁਰ ਸਾਹਿਬ ਦਾ ਕਿਲ੍ਹਾ ਵੀ ਖੋਹਿਆ ਗਿਆ, ਉਹੀ ਮੁਗਲਿਆ ਹਕੂਮਤ, ਉਸੇ ਔਰੰਗਜ਼ੇਬ ਦਾ ਇੱਕ ਬੇਟਾ ਸ਼ਹਿਜ਼ਾਦਾ ਮੁਅੱਜ਼ਮ, ਜਿਸ ਨੇ ਆਪਣਾ ਨਾਮ ਬਹਾਦਰ ਸ਼ਾਹ ਰੱਖਿਆ ਸੀ, ਗੁਰੂ ਸਾਹਿਬ ਕੋਲ ਆਇਆ, ਬੇਨਤੀ ਕੀਤੀ ਆਪਣੇ ਬੰਦਿਆਂ ਨੂੰ ਲੈ ਕੇ ਕਿ ਹੇ ਸੱਚੇ ਪਾਤਸ਼ਾਹ, ਮੇਰੀ ਮਦਦ ਕਰੋ, ਮੈਨੂੰ ਗੱਦੀ ਤੇ ਬਹਾਓ, ਤੁਹਾਡੀ ਮਦਦ ਤੋਂ ਬਿਨਾਂ ਮੈਂ ਗੱਦੀ ਤੇ ਬਹਿ ਨਹੀਂ ਸਕਦਾ। ਤੇ ਗੁਰੂ ਸਾਹਿਬ ਨੇ ਉਸ ਬਹਾਦਰ ਸ਼ਾਹ ਦੀ, ਮੁਅੱਜ਼ਮ ਸ਼ਹਿਜ਼ਾਦਾ ਮੁਅੱਜ਼ਮ ਦੀ ਮਦਦ ਕੀਤੀ ਤੇ ਉਹਨੂੰ ਗੱਦੀ ਤੇ ਬਹਾਇਆ। ਪਹਿਲਾ। ਦੂਸਰਾ, ਮਾਧੋ ਦਾਸ ਬੈਰਾਗੀ, ਜਿਹੜਾ ਕਿ ਇੱਕ ਰਾਜਪੂਤ ਯੋਧਾ ਸੀ, ਬੜਾ ਤਕੜਾ ਤੀਰਅੰਦਾਜ਼ ਸੀ, ਇੱਕ ਗਰਭਵਤੀ ਹਿਰਨੀ ਦੇ ਸ਼ਿਕਾਰ ਤੋਂ ਇੰਨਾ ਬੈਰਾਗ ਚ ਆ ਗਿਆ ਕਿ ਨੰਦੇੜ ਸਾਹਿਬ ਜਾ ਕੇ ਬੈਰਾਗੀ ਬਣ ਕੇ ਬੈਠ ਗਿਆ। ਗੁਰੂ ਸਾਹਿਬ ਨੇ ਉਸ ਨੂੰ ਜਾ ਕੇ ਝੰਜੋੜਿਆ, ਉਹਨੂੰ ਦੱਸਿਆ, ਉਹਨੂੰ ਕਿਹਾ ਵੀ ਤੂੰ ਬੰਦਾ ਬਣ। ਫਿਰ ਉਹ ਬੰਦਾ ਬਹਾਦਰ, ਇੱਕ ਬੈਰਾਗੀ ਤੋਂ ਬੰਦਾ ਬਹਾਦਰ ਬਣਿਆ। ਉਸ ਬੰਦਾ ਬਹਾਦਰ ਨੇ ਜਿਹੜਾ ਇਨਕਲਾਬ ਲਿਆਂਦਾ, ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਵਜ਼ੀਦੇ ਖਾਨ ਦਾ ਤੋਂ ਬਦਲਾ ਲਿਆ ਤੇ ਸਭ ਤੋਂ ਵੱਡਾ ਇਨਕਲਾਬ ਦੁਨੀਆ ਦੇ ਵਿੱਚ ਪਹਿਲਾ ਇਨਕਲਾਬ ਕੀ ਸੀ ਕਿ ਜਿਨ੍ਹਾਂ ਜ਼ਮੀਨਾਂ ਦੇ ਮਾਲਕ ਜ਼ਗੀਰਦਾਰ, ਰਾਜੇ, ਰਜਵਾੜੇ, ਵਿਸਵੇਦਾਰ ਸੀ, ਉਹਨਾਂ ਤੋਂ ਜ਼ਮੀਨਾਂ ਖੋਹ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਜ਼ਾਰਿਆਂ ਨੂੰ ਦਿੱਤੀਆਂ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਇਹ ਸੀ ਇਨਕਲਾਬ। ਉਸ ਤੋਂ ਬਾਅਦ ਗੁਰੂ ਸਾਹਿਬਾਂ ਤੋਂ ਬਾਅਦ ਵੀ ਕਿੰਨਾ ਕੁਛ ਹੋਇਆ ਆਪਾਂ ਜਾਣਦੇ ਹਾਂ। ਇਤਿਹਾਸ ਵਿੱਚ ਜ਼ਿਕਰ, ਬੜਾ ਲੰਬਾ ਜ਼ਿਕਰ ਹੈ ਕਿ ਉਹ ਜਿਹੜੇ ਅਬਦਾਲੀ ਜਿਹੜੇ ਹਰ ਸਾਲ ਆ ਕੇ ਲੁੱਟ ਕੇ ਲੈ ਜਾਂਦੇ ਸੀ ਹਿੰਦੁਸਤਾਨ ਦੇ ਮੰਦਰਾਂ ਦਾ ਸੋਨਾ ਚਾਂਦੀ, ਹਿੰਦੁਸਤਾਨ ਦੀਆਂ ਬਹੁ ਬੇਟੀਆਂ ਨੂੰ ਹਜ਼ਾਰਾਂ ਦੀ ਗਿਣਤੀ 'ਚ ਬੰਦੀ ਬਣਾ ਕੇ ਲੈ ਜਾਂਦੇ ਸੀ, ਟਕੇ ਟਕੇ ਦੇ ਵਿੱਚ ਗਜਨੀ ਦੇ ਬਾਜ਼ਾਰਾਂ ਵਿੱਚ ਵੇਚਿਆ ਜਾਂਦਾ ਸੀਗਾ। ਉਸੇ ਖਾਲਸੇ ਨੇ, ਜਿਹਨਾਂ ਦੀ ਸਾਜਨਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਹੋਈ ਸੀ, ਉਸੇ ਖਾਲਸੇ ਨੇ ਉਹਨਾਂ ਅਬਦਾਲੀਆਂ ਦੇ ਛੱਕੇ ਛਡਾਏ, ਉਹਨਾਂ ਦਾ ਲੁੱਟ ਦਾ ਮਾਲ ਵੀ ਉਹਨਾਂ ਤੋਂ ਖੋਹਦੇ ਰਹੇ ਤੇ ਉਹ ਜਿਹੜੀਆਂ ਧੀਆਂ ਭੈਣਾਂ ਨੂੰ ਬੰਨ੍ਹ ਕੇ ਲਿਜਾਂਦੇ ਸੀ, ਉਹਨਾਂ ਨੂੰ ਆਜ਼ਾਦ ਕਰਾ ਕੇ ਘਰੋਂ ਘਰੀ ਛੱਡ ਕੇ ਵੀ ਆਉਂਦੇ ਰਹੇ। ਇਹ ਬਹੁਤ ਵੱਡੀ ਗੱਲ ਸੀ ਤੇ ਮੁੜ ਕੇ ਅਬਦਾਲੀਆਂ ਨੇ ਇੱਧਰ ਮੂੰਹ ਨਹੀਂ ਕੀਤਾ। ਹੋਇਆ ਕੀ ਕਿ ਖਾਲਸੇ ਨੇ ਉਹਨਾਂ ਦੇ ਉੱਤੇ ਰਾਜ ਕੀਤਾ, ਅਫਗਾਨਿਸਤਾਨ ਤੱਕ ਰਾਜ ਕੀਤਾ। ਦਰਬਾਰੇ ਖਾਲਸਾ, ਦਰਬਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉੱਥੋਂ ਲੈ ਕੇ ਦਿੱਲੀ ਤੱਕ ਸੀ। ਹੋਰ ਦੇਖੋ, ਉਹ ਦਿੱਲੀ ਜਿਹੜੀ ਸਾਰਿਆਂ ਨੂੰ ਝੁਕਾਉਂਦੀ ਸੀ, ਉਹ ਸਤਾਰਾਂ ਅਠਾਰਾਂ ਵਾਰ ਖਾਲਸੇ ਨੇ ਫਤਿਹ ਕੀਤੀ ਤੇ ਉਹਨਾਂ ਤੋਂ ਜਿਹੜਾ ਸੀ ਉਹ ਜੋ ਮੁਆਵਜ਼ਾ ਹਰਜਾਨਾ ਹੁੰਦਾ ਉਹ ਲੈ ਕੇ ਛੱਡਦੇ ਰਹੇ। ਉਹ ਉਹ ਦਿੱਲੀ ਦਾ ਸ਼ਹਿਨਸ਼ਾਹ ਜਿਹੜਾ ਜ਼ੁਲਮ ਕਰਦੇ ਰਹੇ ਸੀ, ਉਹਦਾ ਜਿਹੜਾ ਆਖਰੀ ਬਾਦਸ਼ਾਹ ਸੀ ਨਾ, ਉਹਦੇ ਬੇਗਮ ਨੇ ਸਿੰਘਾਂ ਤੋਂ, ਜਥੇਦਾਰ ਬਘੇਲ ਸਿੰਘ ਵਾਲੇ ਜਿਹੜੇ ਪੰਜ ਸਿੰਘਾਂ ਨੇ ਦਿੱਲੀ ਫਤਿਹ, ਉਹਨਾਂ ਤੋਂ ਉਸ ਦੀ ਜਾਨ ਦੀ ਬਖਸ਼ੀ, ਜਾਨ ਬਖਸ਼ਾਈ ਉਸ ਉਸ ਦੀ ਆਪਣੇ ਰਾਜੇ ਦੀ। ਸੋ ਦੋਸਤੋ, ਇਹ ਸੀ ਵਿਸਾਖੀ, ਇਹ ਸੀ ਵਿਸਾਖੀ ਜਿਹਦਾ ਜ਼ਿਕਰ ਕਰਨਾ ਬਣਦਾ ਸੀ, ਪਰ ਤੁਸੀਂ ਕਹੋਗੇ ਕਿ ਉਹ ਜਿਹੜਾ ਗੀਤ ਦਾ ਤਾਂ, ਹਾਂ, ਮੈਂ ਇਹੀ ਗੱਲ ਕਰਨੀ ਚਾਹੁੰਦਾ ਕਿ ਵਿਸਾਖੀ ਤੇ ਜਿਹੜੀ ਇਸ ਵਾਰ ਵਿਸਾਖੀ ਆਈ, ਸੈਂਕੜੇ ਹਜ਼ਾਰਾਂ ਨਹੀਂ, ਮੈਂ ਕਹਿੰਦਾ ਲੱਖਾਂ ਵੀ ਨਹੀਂ, ਕਰੋੜਾਂ ਲੋਕਾਂ ਨੇ ਵਿਸਾਖੀ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਮੁਬਾਰਕਾਂ ਇੱਕ ਦੂਜੇ ਨੂੰ ਦਿੱਤੀਆਂ ਹੋਣਗੀਆਂ, ਸੋਸ਼ਲ ਮੀਡੀਆ ਤੇ ਮੁਬਾਰਕਾਂ ਦਿੱਤੀਆਂ ਹੋਣਗੀਆਂ। ਪਰ ਉਸ ਵਿਸਾਖੀ ਦੇ ਵਿੱਚੋਂ ਉਸ ਵਿਸਾਖੀ ਦਾ ਮਕਸਦ ਕੀ ਸੀ, ਉਸ ਵਿਸਾਖੀ ਦਾ ਮੰਤਵ ਕੀ ਸੀ, ਉਸ ਵਿਸਾਖੀ ਦਾ ਉਦੇਸ਼ ਕੀ ਸੀ, ਜਿਸ ਦੀ ਪੂਰਤੀ ਲਈ ਖਾਲਸਾ ਸਾਜਨਾ ਦਿਵਸ ਹੋਇਆ, ਖਾਲਸਾ ਹੋਂਦ ਵਿੱਚ ਲਿਆਂਦਾ ਸੀ, ਉਹਦਾ ਕਿਤੇ ਕੋਈ ਜ਼ਿਕਰ ਨਹੀਂ। ਕਿਉਂ ਜ਼ਿਕਰ ਨਹੀਂ? ਕਿਉਂ ਜ਼ਿਕਰ ਨਹੀਂ? ਜਿਹੜਾ ਹੋਣਾ ਚਾਹੀਦਾ ਸੀ ਜ਼ਿਕਰ, ਉਹ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਅਸੀਂ ਲਾਪਰਵਾਹ ਹੋ ਗਏ, ਅਸੀਂ ਪਰਵਾਹ ਨਹੀਂ ਕੀਤੀ। ਜਿਹੜੇ ਇਸ ਦੇ ਖਾਲਸਾ ਸਾਜਨਾ ਦੇ ਵਿਰੁੱਧ ਸੀ, ਜਿਹੜੇ ਕਹਿੰਦੇ ਸੀ ਇਹ ਜਿਹੜੇ ਸਾਰੀਆਂ ਜਾਤਾਂ ਪਾਤਾਂ ਇਕੱਠੀਆਂ ਕਰਕੇ ਇੱਕ ਬਾਟੇ 'ਚ, ਇੱਕ ਸੰਗਤ 'ਚ, ਇੱਕ ਪੰਗਤ 'ਚ ਬਹਾਤਾ, ਜਿਨ੍ਹਾਂ ਤੋਂ ਇਹਨਾਂ ਨੂੰ ਤਕਲੀਫ ਹੁੰਦੀ, ਉਹਨਾਂ ਨੇ ਆਪਣੀ ਕਾਰਵਾਈ ਉਦੋਂ ਤੋਂ ਹੀ ਸ਼ੁਰੂ ਰੱਖੀ ਹੋਈ ਸੀ। ਪਰ ਉਹ ਕਮਜ਼ੋਰ ਸੀ, ਬੋਲਦੇ ਨਹੀਂ ਸੀ, ਪਰ ਉਹਨਾਂ ਨੇ ਸਾਜ਼ਿਸ਼ਾਂ ਅਨੇਕਾਂ ਰਚੀਆਂ। ਦੋਸਤੋ, ਮੈਂ ਇਹ ਸਮਝਦਾ ਹਾਂ ਕਿ ਜੇ ਇਸ ਵਾਰ ਵੀ ਦੇਖੀਏ ਆਪਾਂ, ਮੈਂ ਗੀਤ ਦੀ ਗੱਲ ਫੇਰ ਕਰ ਲਾਂਗਾ, ਇਸ ਵਾਰ ਵੀ ਦੇਖੀਏ ਤਾਂ ਇਸ ਵਾਰ ਵਿਸਾਖੀ ਤੇ ਕੀ ਹੋਇਆ ਜੀ? ਉਹਨਾਂ ਨੇ ਆਪਣੀਆਂ ਸਾਜ਼ਿਸ਼ਾਂ ਚੱਲੀਆਂ। ਵਿਸਾਖੀ ਸਾਜਨਾ ਦਿਵਸ ਦੇ ਮੌਕੇ ਤੇ ਉਹਨਾਂ ਨੇ ਕੀਤਾ ਜੀ, ਸਾਗਰ ਦੀ ਵਹੁਟੀ ਸੋਸ਼ਲ ਮੀਡੀਆ ਤੇ ਆ ਗਈ, ਚਮਕੀਲੇ ਨੇ ਦੀ ਤੇ ਫਿਲਮ ਬਣਾਤੀ ਦਲਜੀਤ ਦੋਸਾਂਝ ਨੇ, ਇਹ ਤੇ ਪੋਸਟਾਂ ਪੈ ਗਈਆਂ। ਇੱਕ ਉਹ ਕੁੜੀ, ਠੀਕ ਹੈ, ਰੁਜ਼ਗਾਰ ਆ ਕਿਸੇ ਦਾ ਕੋਈ, ਮੈਂ ਉਹ ਦਲੇਰ ਵੀ ਦਲੇਰੀ ਵੀ ਵਿਖਾਈ ਉਸ ਕੁੜੀ ਨੇ, ਉਹ ਡਾਂਸਰ ਜਿਹੜੀ ਸੀ, ਉਹਦਾ ਜ਼ਿਕਰ ਆ ਗਿਆ। ਖਾਲਸਾ ਸਾਜਨਾ ਦਿਵਸ ਦਾ, ਖਾਲਸੇ ਦਾ ਮਕਸਦ ਕੀ ਸੀ, ਇਹਦਾ ਕੋਈ ਜ਼ਿਕਰ ਨਹੀਂ। ਇਹ ਸਾਰੇ ਜਿਹੜੀ ਹੈਗੀ ਸਿਸਟਮ ਦੀ ਇਹ ਦੇਣ ਹੈ। ਸਿਸਟਮ ਨੇ ਸਾਡੇ ਮੁੱਦਿਆਂ ਨੂੰ ਇੱਧਰ ਉੱਧਰ ਕਰਤਾ, ਅਸੀਂ ਗੌਰ ਨਹੀਂ ਕੀਤੀ, ਇਹਨਾਂ ਨੇ ਸਾਡੇ ਮੁੱਦੇ ਰੋਲ ਤੇ। ਇਸ ਚੀਜ਼ ਦਾ ਖਿਆਲ ਕਿਹਨੂੰ ਰੱਖਣਾ ਪਊਗਾ ਦੋਸਤੋ? ਸਾਨੂੰ। ਹੁਣ ਆ ਜਾਂਦੇ ਆਪਾਂ ਉਸ ਗੀਤ ਦਾ। ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਪੱਗ ਝੱਗਾ ਚਾਦਰਾ ਨਵਾਂ ਸਵਾਏ ਕੇ, ਸੁੰਮਾਂ ਵਾਲੀ ਡਾਂਗ ਉੱਤੇ ਤੇਲ ਲਾ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਦੋਸਤੋ, ਜਿਸ ਗੀਤ ਦਾ ਜ਼ਿਕਰ ਅਸੀਂ ਕਰ ਰਹੇ ਹਾਂ, ਇਹਦਾ ਵਿਸਾਖੀ ਨਾਲ ਕੋਈ ਸੰਬੰਧ ਹੀ ਨਹੀਂ। ਇਹ ਮੱਲੋ ਮੱਲੀ ਵਿਸਾਖੀ ਦੇ ਸਿਰ ਤੇ ਮੜ੍ਹਿਆ ਗਿਆ। ਜੇਕਰ ਮੌਸਮ ਵਿਭਾਗ ਦੇ ਵਿਗਿਆਨੀਆਂ ਤੋਂ ਪੁੱਛੀਏ ਜਾਂ ਪੁਰਾਣੇ ਜਿਹੜੇ ਮੌਸਮ ਬਾਰੇ ਜਾਣਦੇ ਸਨ, ਮਾਹਰ ਸਨ, ਜਾਂ ਪੁਰਾਣੇ ਜੋਤਸ਼ੀ ਜਿਹੜੇ ਰਾਸ਼ੀਆਂ ਰੂਸ਼ੀਆਂ ਦਾ ਹਿਸਾਬ ਕਿਤਾਬ ਰੱਖਦੇ ਹੈ, ਉਹਨਾਂ ਮੁਤਾਬਕ ਕੀ ਹੁੰਦਾ ਹੈ ਕਿ ਲੱਗ ਗਈ ਮੇਖ ਗਿੱਲੀ ਸੁੱਕੀ ਨਾ ਵੇਖ। ਮਤਲਬ ਕਿ ਵਿਸਾਖ, ਜਦੋਂ ਵਿਸਾਖ ਦੀ ਸੰਗਰਾਂਦ ਆ ਗਈ, ਜਦੋਂ ਵਿਸਾਖੀ ਆ ਗਈ, ਫਿਰ ਚਾਹੇ ਗਿੱਲੀ ਹੈ, ਚਾਹੇ ਸੁੱਕੀ ਹੈ, ਚਾਹੇ ਗੇਤੀ ਹੈ, ਚਾਹੇ ਪਛੇਤੀ ਹੈ, ਫਿਰ ਕਣਕ ਨੂੰ ਵੱਢਣਾ ਸ਼ੁਰੂ ਕਰ ਦਿਓ, ਗਿੱਲੀ ਸੁੱਕੀ ਦੇਖਣ ਦੀ ਲੋੜ ਨਹੀਂ। ਮਤਲਬ ਭਾਵ ਸਾਰਾ ਕੀ ਹੈ ਕਿ ਲਾਗੀ ਮੇਖ ਗਿੱਲੀ ਸੁੱਕੀ ਨਾ ਵੇਖ, ਮਤਲਬ ਵਿਸਾਖੀ ਨੂੰ, ਹਾੜੀ ਨੂੰ, ਕਣਕਾਂ ਨੂੰ ਦਾਤੀ ਪੈ ਜਾਂਦੀ ਹੈ। ਗੇਤੀਆਂ ਪਹਿਲਾਂ ਵੱਢੀਆਂ ਜਾਂਦੀਆਂ ਨੇ, ਪਛੇਤੀਆਂ ਦਸ ਦਿਨ ਬਾਅਦ 'ਚ ਵੱਢੀਆਂ ਜਾਂਦੀਆਂ ਨੇ। ਸੋ ਇਹ ਹੈ ਤਾਂ ਇਹ ਕਿ ਮੰਨ ਲਓ ਕਿ ਦਸ ਦਿਨਾਂ 'ਚ ਵਿਸਾਖੀ ਨੂੰ ਦਾਤੀ ਪਈ, ਕਣਕਾਂ ਵੱਢਣੀਆਂ ਸ਼ੁਰੂ ਹੋਈਆਂ, ਕਣਕਾਂ ਦੀਆਂ ਖਲੀਆਂ ਮੰਡਲੀਆਂ ਲਾਤੀਆਂ, ਉਦੋਂ ਬਾਅਦ ਦਸ ਜਦੋਂ ਕਣਕ ਵੱਢੀ ਜਾਂਦੀ ਹੈ, ਫਿਰ ਇਹ ਲਾਂਗਾ ਜਿਹੜਾ ਹੈਗਾ ਇਹ ਪਿੜਾਂ 'ਚ ਢੋਇਆ ਜਾਂਦਾ। ਉੱਥੇ ਫਿਰ ਤੁਹਾਨੂੰ ਪਤਾ ਵੱਡੇ ਵੱਡੇ ਅੰਬਾਰ ਲੱਗ ਜਾਂਦੇ ਨੇ ਪਿੜਾਂ ਦੇ ਵਿੱਚ। ਫਿਰ ਉਹਨੂੰ ਗੋਲ ਦਾਇਰਾ ਵਿਚਾਲੇ ਲਾਂਗਾ ਪਿਆ ਹੁੰਦਾ, ਆਲੇ ਦੁਆਲੇ ਜਿਹੜਾ ਹੈਗਾ ਉਹ ਲਾਂਗੇ ਨੂੰ ਖਿਲਾਰਿਆ ਜਾਂਦਾ। ਉਹਦੇ ਉੱਤੇ ਜਿਵੇਂ ਗੋਲ ਚੱਕਰ ਨਹੀਂ ਹੁੰਦੇ ਸ਼ਹਿਰਾਂ ਵਿੱਚ ਬਣੇ, ਫਿਰ ਉਹਦੇ ਉੱਤੇ ਬਲਦਾਂ ਨੂੰ ਕਿਸੇ ਦਾ ਕੋਈ ਢੱਠੇ ਢੁੱਠੇ ਵੀ ਹਾਲੀ ਕੱਢੀ ਹੁੰਦੇ, ਕੋਈ ਊਠ ਵੀ ਉਹਦੇ ਮਗਰ ਫਲਾ ਪਾ ਕੇ ਉਹ ਗਾਹੀ ਜਾਂਦੀ ਹੈ। ਮਗਰ ਸੀਰੀ ਬੰਦੇ ਆਪ ਵੀ ਲੱਗਦੇ ਨੇ, ਕਈ ਕਈ ਦਿਨਾਂ 'ਚ ਉਹ ਗਾਹੀ ਜਾਂਦੀ ਹੈ। ਫਿਰ ਉਹ ਤੰਗਲੀਆਂ ਨਾਲ ਫਿਰ ਛੰਡੀ ਜਾਂਦੀ ਹੈ, ਕੱਢੀ ਜਾਂਦੀ, ਸਾਰਾ ਕੁਛ ਕਰਦੇ ਕਰਾਉਂਦੇ ਇਹ ਪ੍ਰੋਸੀਜਰ ਦਸ ਪੰਦਰਾਂ ਦਿਨ, ਘੱਟ ਤੋਂ ਘੱਟ ਦਸ ਪੰਦਰਾਂ ਦਿਨ ਚੱਲਦਾ। ਦਸ ਬਾਰਾਂ ਦਿਨ ਹਾੜੀ ਦੇ, ਦਸ ਪੰਦਰਾਂ ਦਿਨ ਇਹ, ਤਾਂ ਸਾਰਾ ਵਿਸਾਖ ਦਾ ਮਹੀਨਾ ਕਣਕ ਦੀ ਵੱਢਣ ਕੱਢਣ ਅਤੇ ਕਢਾਈ ਵਿੱਚ ਲੱਗ ਜਾਂਦਾ। ਉਸ ਤੋਂ ਬਾਅਦ ਹੀ ਫਿਰ ਤੂੜੀ ਸਾਂਭੀ ਜਾਂਦੀ ਹੈ, ਫਿਰ ਹੀ ਲੰਬੜਾਂ ਅਤੇ ਸ਼ਾਹਾਂ ਦਾ ਹਿਸਾਬ ਕੀਤਾ ਜਾਂਦਾ, ਜੇਠ ਦਾ ਮਹੀਨਾ ਆ ਜਾਂਦਾ। ਪਰ ਸਾਡੇ ਜਿਹੜੇ ਲਾਲਾ ਧਨੀ ਰਾਮ ਜੀ ਚਾਤ੍ਰਿਕ, ਕਿਉਂਕਿ ਬਹੁਤ ਵੱਡੇ ਸਾਹਿਤਕਾਰ ਨੇ, ਬਹੁਤ ਵੱਡੇ ਗੀਤਕਾਰ ਨੇ, ਉਹਨਾਂ ਦੀ ਇਹ ਤਾਂ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਗੀਤ ਦਾ ਕਿਤੇ ਕੋਈ ਨੁਕਸ ਨਹੀਂ, ਪਰ ਜੋ ਕੁਛ ਉਹਨਾਂ ਨੇ ਗੀਤ 'ਚ ਲਿਖਿਆ, ਜਿਸ ਹਿਸਾਬ ਨਾਲ ਉਹਨਾਂ ਨੇ ਲਿਖਿਆ, ਵਿਸਾਖੀ ਨੂੰ ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ ਲੰਬੜਾਂ ਤੇ, ਉਹ ਭਰਾਵੋ ਵਿਸਾਖੀ ਵੇਲੇ ਤਾਂ ਹਾੜੀ ਨੂੰ ਦਾਤੀ ਪੈਂਦੀ ਹੈ। ਕਿਸਾਨਾਂ ਨੂੰ ਪੁੱਛ ਲਓ, ਆਹ ਕਿਸਾਨ ਯੂਨੀਅਨ ਵਾਲਿਆਂ ਨੂੰ ਪੁੱਛ ਲਓ। ਹੁਣ ਕਿਸਾਨ ਯੂਨੀਅਨ ਵਾਲੇ 'ਚ ਜ਼ਿਆਦਾ ਨੌਜਵਾਨ ਨੇ, ਘੱਟੋ ਘੱਟ ਜਗਜੀਤ ਸਿੰਘ ਡੱਲੇਵਾਲ, ਬਲਵੀਰ ਸਿੰਘ ਰਾਜੇਵਾਲ, ਇਹੋ ਜਿਹੇ ਲੀਡਰਾਂ ਨੂੰ ਪੁੱਛ ਕੇ ਦੇਖੋ, ਅੱਜ ਤੋਂ ਪੈਂਹਠ ਸੱਤਰ ਸਾਲ ਪਹਿਲਾਂ ਜਦੋਂ ਇਹ ਗੀਤ ਲਿਖਿਆ ਸੀ ਧਨੀ ਰਾਮ ਚਾਤ੍ਰਿਕ ਨੇ, ਉਦੋਂ ਨਾ ਤਾਂ ਹਾੜੀ ਵੱਢਣ ਵਾਲੀਆਂ ਮਸ਼ੀਨਾਂ ਸੀ, ਨਾ ਦਾਣੇ ਕੱਢਣ ਵਾਲੀਆਂ ਮਸ਼ੀਨਾਂ ਸੀ, ਨਾ ਕੰਬਾਈਨਾਂ ਜੋ ਮੌਜੂਦਾ ਚੱਲਦੀਆਂ, ਮਸ਼ੀਨਰੀ ਹੈ ਹੀ ਨਹੀਂ ਸੀ। ਉਦੋਂ ਤਾਂ ਇਹ ਚੱਲਦਾ ਸੀ ਕਿ ਦਾਤੀ ਨੂੰ ਲਵਾ ਦੇ ਘੁੰਗਰੂ, ਹਾੜੀ ਵੱਢੂੰਗੀ ਬਰਾਬਰ ਤੇਰੇ। ਉਦੋਂ ਫਿਰ ਇਹ ਜਿਹੜਾ ਧਨੀ ਰਾਮ ਚਾਤ੍ਰਿਕ, ਕਿਉਂਕਿ ਕਿਸਾਨ ਨਹੀਂ ਸੀ, ਲਾਲਾ ਸੀ, ਇਸ ਕਰਕੇ ਆਪਦੀ ਮਰਜ਼ੀ ਨਾਲ ਇਹ ਗੀਤ ਲਿਖਤਾ ਵੀ ਵਿਸਾਖੀ ਨੂੰ ਆ ਗਿਆ ਜੀ ਜੱਟ ਦਬਾਵੇਂ। ਉਹ ਜੱਟ ਤਾਂ ਖੇਤਾਂ 'ਚ ਰੁਲੀ ਜਾਂਦਾ। ਅੱਜ ਮਸ਼ੀਨਰੀ ਦੇ ਯੁੱਗ ਵਿੱਚ ਜਦੋਂ ਇੰਨੀ ਮਸ਼ੀਨਰੀ ਹੈ, ਅੱਜ ਵੀ ਵਿਸਾਖੀ ਲੰਘੀ ਨੂੰ ਕਈ ਦਿਨ ਹੋ ਗਏ ਜੀ, ਅੱਠ ਦਿਨ ਹੋ ਗਏ ਨਾ, ਸੱਤ ਦਿਨ ਹੋ ਗਏ ਨਾ, ਜੱਟ ਅਜੇ ਵੀ, ਕਿਸਾਨ ਜਿਹੜਾ ਹੈ, ਅਜੇ ਖੇਤਾਂ 'ਚ ਰੁਲੀ ਜਾਂਦਾ। ਕੱਲ੍ਹ ਗੜੇ ਪੈ ਗਏ, ਮੀਂਹ ਪੈ ਗਿਆ, ਕਣਕ ਵਿਛਾਤੀ, ਤੇ ਕਿੱਥੋਂ ਲੰਬੜਾਂ ਦੇ ਸ਼ਾਹਾਂ ਦਾ ਹਿਸਾਬ, ਕਿੱਥੋਂ ਦਮਾਮੇ ਮਾਰ ਕੇ ਕਿੱਥੋਂ ਵਗ ਜੂ ਮੇਲੇ 'ਚ। ਇਹ ਜਿਹੜੀ ਕਵਿਤਾ ਹੈ, ਮੈਂ ਇਹਦੇ ਨਾਲ ਬਿਲਕੁਲ ਹੀ ਸਹਿਮਤ ਨਹੀਂ, ਇਸੇ ਕਰਕੇ ਮੈਂ ਇਸ ਕਵਿਤਾ ਦਾ ਜਿਹੜਾ ਹੈਗਾ ਖੰਡਨ ਕਰਦਾ। ਇਹ ਕਵਿਤਾ ਦਾ ਮਕਸਦ ਕੀ ਹੈ? ਇਹ ਕਵਿਤਾ ਕਿਉਂ ਘਸੋੜੀ ਗਈ ਵਿਸਾਖੀ ਦੇ ਦਿਨ ਤੇ? ਕਿਉਂਕਿ ਭੰਗੜੇ, ਗਿੱਧੇ, ਨਚਾਰਾਂ ਵਾਲਾ ਕੰਮ ਜਿਹੜਾ ਸੀਗਾ ਉਹ ਵੀ ਵਿਸਾਖੀ ਆ ਗਈ ਪਾਓ ਭੰਗੜਾ। ਬਈ ਵਿਸਾਖੀ ਕੀ, ਵਿਸਾਖੀ ਜੇ ਕਣਕ ਆਏ ਤੋਂ ਭੰਗੜਾ ਪੈਂਦਾ? ਕਣਕ ਤਾਂ ਆਈ ਨਹੀਂ। ਕੀ ਝੋਨਾ ਆਏ ਤੋਂ ਭੰਗੜਾ ਨਹੀਂ ਪੈਂਦਾ? ਕੈਨੇਡਾ ਵਾਲੇ ਰੇਡੀਓ ਵਾਲੇ ਉਹ ਪੱਡਾ ਸਾਹਿਬ ਨੇ ਵੀ ਕਿਹਾ ਵੀ ਕਹਿੰਦਾ ਜਦੋਂ ਝੋਨਾ ਆਉਂਦਾ ਉਦੋਂ ਭੰਗੜਾ ਨਹੀਂ ਪੈਂਦਾ, ਜਦੋਂ ਨਰਮਾ ਕਪਾਹ ਆਉਂਦੇ ਉਦੋਂ ਭੰਗੜਾ ਨਹੀਂ ਪੈਂਦਾ? ਨਹੀਂ ਪੈਂਦਾ। ਇਹ ਇੱਕ ਐਵੇਂ ਬਸ ਉਹ ਭੰਗੜੇ ਵਾਲਿਆਂ ਨੇ ਇਸ ਨੂੰ ਚੱਕ ਲਿਆ ਵੀ ਹਾਂ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਇਹਦੇ ਨਾਲ ਹੀ ਭੰਗੜਾ ਸ਼ੁਰੂ ਕਰਦੇ ਨੇ ਉਹ, ਇਹਦੇ ਨਾਲ ਹੀ ਐਕਸ਼ਨ। ਭੰਗੜੇ ਦੇ ਐਕਸ਼ਨ ਕਿਸਾਨੀ ਚੋਂ ਨਿਕਲੇ, ਖੇਤੀ ਚੋਂ ਨਿਕਲੇ ਹੋਏ ਨੇ। ਚਾਹੇ ਉਹ ਮੈਂ ਮੇਰਾ ਸਰਦਾਰ ਭਾਗ ਸਿੰਘ ਨਾਲ ਵਾਹ ਪਿਆ ਹੈ, ਉਹ ਜਦੋਂ ਹਾਰਵੈਸਟਿੰਗ ਡਾਂਸ ਕਰਦੇ ਸੀ, ਉਹ ਬਲਦਾਂ ਨੂੰ ਕਿੱਦਾਂ ਪਲੋਸੀ ਖੋਲ੍ਹ ਕੇ ਕਿੱਦਾਂ ਲਿਜਾਂਦੇ ਸੀ, ਕਿੱਦਾਂ ਉਹਨੂੰ ਹੱਕ ਕੇ ਲੈ ਕੇ ਜਾਂਦੇ ਸੀ, ਕਿੱਦਾਂ ਉਹਦੇ ਚੋਂ ਭੰਗੜੇ ਦਾ ਐਕਸ਼ਨ ਨਿਕਲਦਾ। ਆਹ ਹਲ ਵਾਹੁਣ ਦਾ ਐਕਸ਼ਨ ਜਿਹੜਾ ਹੈਗਾ, ਆਹ ਹੈ, ਆਹ ਤੰਗਲੀ ਦਾ ਐਕਸ਼ਨ ਹੈਗਾ, ਆਹ ਗੁੱਡਣ ਦਾ ਐਕਸ਼ਨ ਹੈਗਾ, ਆਹ ਕਣਕ ਵੱਢਣ ਦਾ ਐਕਸ਼ਨ ਹੈਗਾ। ਕਿੰਨੇ ਐਕਸ਼ਨ ਨੇ, ਸਾਰੇ ਐਕਸ਼ਨ ਭੰਗੜੇ ਦੇ ਇਹਦੇ ਚੋਂ ਨਿਕਲੇ ਨੇ। ਪਰ ਜਿਹੜੀ ਵਿਸਾਖੀ ਦੇ ਮੌਕੇ ਤੇ ਧਨੀ ਰਾਮ ਚਾਤ੍ਰਿਕ ਵਾਲਿਆਂ ਨੇ ਗੱਲ ਕਹੀ ਹੈ, ਉਹ ਬਿਲਕੁਲ ਹੀ ਗਲਤ ਹੈ, ਬਿਲਕੁਲ ਹੀ ਨਹੀਂ ਹੋ ਸਕਦੀ। ਇੱਕ ਗੱਲ ਹੋਰ ਮੰਨ ਲੈਂਦੇ ਹਾਂ, ਚਲੋ ਮੌਸਮ ਦੇ ਵਿੱਚ ਥੋੜ੍ਹਾ ਬਹੁਤਾ ਅਗੇਤਾ ਪਛੇਤਾ ਫਰਕ ਪੈ ਗਿਆ ਹੋਣਾ, ਪਰ ਅੱਜ ਤੋਂ ਤਿੰਨ ਸੌ ਪੱਚੀ ਸਾਲ ਪਹਿਲਾਂ ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸੀ, ਉਦੋਂ ਜਿਹੜੀ ਵਿਸਾਖੀ ਸੀ, ਵਿਸਾਖ ਦੀ ਸੰਗਰਾਂਦ, ਉਹ ਤੀਹ ਮਾਰਚ ਨੂੰ ਸੀ। ਆਮ ਤੌਰ ਤੇ ਤੇਰਾਂ ਚੌਦਾਂ ਨੂੰ ਆਉਂਦੀ ਹੈ। ਤਾਂ ਤੇਰਾਂ ਚੌਦਾਂ ਦਿਨਾਂ, ਤਿੰਨ ਸੌ ਸਵਾ ਤਿੰਨ ਸੌ ਸਾਲਾਂ 'ਚ ਤੇਰਾਂ ਚੌਦਾਂ ਦਿਨਾਂ ਦਾ ਫਰਕ ਪਿਆ, ਤੇ ਸੌ ਸਾਲ ਤੋਂ ਵੀ ਘੱਟ, ਸੱਤਰ ਪਝੱਤਰ ਸਾਲ ਦੀ ਗੱਲ ਹੈ ਧਨੀ ਰਾਮ ਚਾਤ੍ਰਿਕ ਦੇ ਗੀਤ ਨੂੰ, ਤੇ ਇੰਨੇ ਕਿੰਨੇ ਕੁ ਦਿਨਾਂ ਦਾ ਫਰਕ। ਮੰਨ ਲਿਓ ਕਿ ਉੱਧਰ ਉਹਨਾਂ ਦੇ ਪਿੰਡਾਂ ਕਨੀ ਗੇਤੀ ਆ ਗਈ, ਫਿਰ ਵੀ ਹਫ਼ਤਾ ਗੇਤੀ ਆ ਗਈ, ਪਰ ਵਿਸਾਖੀ ਵੇਲੇ ਨੂੰ ਤਾਂ ਦਾਣਾ ਕੱਢਿਆ ਨਹੀਂ ਜਾ ਸਕਦਾ। ਸੋ ਮੈਂ ਜਿਹੜਾ ਹੈ ਇਸ ਗੀਤ ਨਾਲ ਇਸ ਕਰਕੇ ਸਹਿਮਤ ਨਹੀਂ, ਤਾਂ ਕਿ ਸਾਡੀ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗੇ ਵੀ ਇਹ ਗੀਤ ਐ ਨਹੀਂ ਵੀ ਮੈਂ ਕੋਈ ਲੇਖਕ ਦੀ ਉਹ ਗੱਲ ਕਰਦਾ, ਲੇਖਕ ਦਾ ਗੀਤ ਵਧੀਆ, ਕਈ ਨਾਮੀ ਅੰਤਰਰਾਸ਼ਟਰੀ ਪੱਧਰ ਤੇ ਅੰਮ੍ਰਿਤਾ ਪ੍ਰੀਤਮ ਦਾ ਨਾਂ ਸਾਰੇ ਜਾਣਦੇ ਨੇ, ਕੌਮਾਂਤਰੀ ਪੱਧਰ ਤੇ ਕਵਿਤਾਵਾਂ ਲਿਖੀਆਂ, ਅਨੁਵਾਦ ਕੀਤੇ, ਸਾਰਾ ਕੁਝ ਲਿਖਿਆ, ਪਰ ਗਲਤੀਆਂ ਤਾਂ ਉਹਨੇ ਵੀ ਕੀਤੀਆਂ ਨੇ। ਉਹ ਵੀ ਕਹਿੰਦੀ ਹੈ, ਘੋੜੀ ਤੇਰੀ ਦੇ ਗਲ ਚਾਂਦੀ ਦੇ ਘੁੰਦ ਘੁੰਗਰੂ, ਸਾਡੀਆਂ ਸੁੱਥਣਾਂ ਨੂੰ ਭਖੜਾ ਵੇਹੋ। ਐਡੀ ਵੱਡੀ ਰਾਈਟਰ, ਸਰਦਾਰਾਂ ਦੇ ਸਿੱਖਾਂ ਦੀ ਕੁੜੀ, ਉਹਨੂੰ ਐ ਨਹੀਂ ਪਤਾ ਵੀ ਸੁੱਥਣਾਂ ਨੂੰ ਭਖੜਾ ਕਿਵੇਂ ਲੱਗੂ। ਭਖੜਾ ਥੱਲੇ ਵਿਛਿਆ ਹੁੰਦਾ ਧਰਤੀ ਤੋਂ, ਪੈਰਾਂ 'ਚ ਤਾਂ ਖੁੱਭ ਸਕਦਾ, ਸੁੱਥਣਾ ਨਹੀਂ ਲੱਗ ਸਕਦਾ, ਸੁੱਥਣਾ ਤਾਂ ਲੇਹਾ ਲੱਗਦਾ।
ਹੋਰ ਬਹੁਤ ਲੇਖਕ ਐਸੇ ਹੋਏ ਨੇ। ਮੈਂ ਮਾਡਰਨ ਤੇ ਆ ਜਾਣਾ। ਪੰਜਾਬੀ ਟ੍ਰਿਬਿਊਨ, ਜਦੋਂ ਤੋਂ ਪੰਜਾਬੀ ਟ੍ਰਿਬਿਊਨ ਛਪਣਾ ਸ਼ੁਰੂ ਹੋਇਆ, ਮੈਂ ਉਦੋਂ ਤੋਂ ਉਸ ਨੂੰ ਉਹਦਾ ਪਾਠਕ ਹਾਂ। ਐਤਕੀ ਦਾ ਜੋ ਵਿਸਾਖੀ ਬਾਰੇ ਜੋ ਸੀ ਸਰਦਾਰ ਵੀਰ ਸਿੰਘ ਹੋਰਾਂ ਦਾ ਲਿਖਿਆ ਲੇਖ, ਉਹ ਲੇਖ ਬਹੁਤ ਹੀ ਖੋਜ ਭਰਪੂਰ ਲੇਖ ਹੈ, ਪਰ ਕਿਤੇ ਗਲਤੀ ਉਹ ਵੀ ਕਰ ਗਏ। ਉਹਨਾਂ ਨੇ ਵੀ ਲਿਖਤਾ, ਕਿਉਂਕਿ ਦਿਮਾਗ 'ਚ ਪੜਿਆ ਹੁੰਦਾ ਵੀ ਤੇਰਾਂ ਚੌਦਾਂ ਤਰੀਕ ਦੀ ਵਿਸਾਖੀ ਹੁੰਦੀ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਉਹਨਾਂ ਨੇ ਤੇਰਾਂ ਅਪ੍ਰੈਲ ਨੂੰ ਲਿਖਤੀ, ਦਿਮਾਗ 'ਚ ਨਹੀਂ ਰਹਿੰਦਾ ਕਈ ਵਾਰੀ, ਕਿਉਂਕਿ ਉਦੋਂ ਤੀਹ ਮਾਰਚ ਸੀ ਜਦੋਂ ਸੋਲਾਂ ਸੌ ਨੜਿਨਵੇਂ ਵਿਸਾਖੀ ਸੀ। ਹੋਰ ਵੀ ਬਹੁਤ ਵੱਡੇ ਵੱਡੇ ਗੀਤਕਾਰ ਬਹੁਤ ਹੀ, ਜਿਹਦੇ 'ਚ ਹਜ਼ਾਰਾਂ ਲੱਖਾਂ ਦੀ ਗਿਣਤੀ ਗੀਤ ਲਿਖੇ, ਰਿਕਾਰਡ ਹੋਏ ਤੇ ਕਲੀਆਂ ਦੇ ਬਾਦਸ਼ਾਹ ਨੇ ਗਾਏ ਦੇਵ ਤਰੀਕਿਆਂ ਵਾਲੇ ਨੇ। ਕੋਈ ਜਿਹਦਾ ਕੋਈ ਵੀ ਥੋੜ੍ਹਾ ਬਹੁਤਾ ਪੜ੍ਹਿਆ, ਉਹਦਾ ਅਧਿਆਪਕ ਸੀ। ਗਲਤੀ ਤਾਂ ਕੋਈ ਵੀ ਕਰ ਸਕਦਾ, ਕਿਸੇ ਤੋਂ ਹੋ ਜਾਂਦਾ, ਭੁੱਲ ਭੁਲੇਖੇ 'ਚ ਹੋ ਜਾਂਦੀ ਹੈ, ਰੂਟੀਨ 'ਚ ਹੋ ਜਾਂਦੀ ਹੈ। ਉਹਨਾਂ ਦਾ ਇੱਕ ਗੀਤ ਹੈ ਕਿ ਮਾਲਵੇ ਦੀ ਪੁੱਛ ਜੇਲ੍ਹ 'ਚੋਂ, ਜਿੱਥੇ ਤੇਰਾ ਸੀ ਅਜੀਤ ਸਿੰਘ ਚਾਚਾ, ਦੇਸ਼ ਲਈ ਸ਼ਹੀਦ ਹੋ ਗਿਆ ਹੱਸ ਕੇ, ਕੌਮ ਲਈ ਕਿੰਜ ਮਰਨਾ ਗਿਆ ਦੱਸ ਕੇ। ਹੁਣ ਦੇਵ ਤਰੀਕੇ ਵਾਲੇ ਨੂੰ ਆਪਾਂ ਸਵਾਲ ਕਰੀਏ, ਹੁਣ ਵਿਚਾਰਿਆਂ ਚਲੇ ਗਏ ਉੱਪਰ, ਵੀ ਮਾਂਡਲੇ ਦੀ ਜੇਲ੍ਹ 'ਚ ਅਜੀਤ ਸਿੰਘ ਰਿਹਾ ਤਾਂ ਹੈ, ਪਰ ਅਜੀਤ ਸਿੰਘ ਸ਼ਹੀਦ ਨਹੀਂ ਹੋਇਆ। ਅਜੀਤ ਸਿੰਘ ਤਾਂ ਡਲਹੌਜੀ 'ਚ ਜਾ ਕੇ ਪੰਦਰਾਂ ਅਗਸਤ ਨੂੰ ਜਦੋਂ ਦੇਸ਼ ਆਜ਼ਾਦ ਹੋ ਗਿਆ ਸੀ, ਤਿੰਨ ਚਾਰ ਘੰਟੇ ਆਜ਼ਾਦੀ ਦੇ ਮਾਣਨ ਤੋਂ ਬਾਅਦ ਸਵਰਗਵਾਸ ਹੋਇਆ। ਡਲਹੌਜੀ ਦੇ ਵਿੱਚ ਉਹਨਾਂ ਦੀ ਕਬਰ ਵੀ ਬਣੀ ਹੋਈ ਹੈ। ਭਗਤ ਸਿੰਘ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਹੀਦ ਹੋ ਜਾਂਦਾ। ਕੀ ਭਗਤ ਸਿੰਘ ਅਜੀਤ ਸਿੰਘ ਤੋਂ ਸਿੱਖ ਕੇ ਸ਼ਹੀਦ ਹੋਇਆ? ਨਹੀਂ, ਅਜੀਤ ਸਿੰਘ ਸ਼ਹੀਦ ਨਹੀਂ ਹੋਇਆ। ਸੋ ਦੋਸਤੋ, ਇੱਦਾਂ ਦੀਆਂ ਗਲਤੀਆਂ ਬਹੁਤ ਹੋ ਜਾਂਦੀਆਂ ਨੇ ਤੇ ਸਾਨੂੰ ਇਹਨਾਂ ਗਲਤੀਆਂ ਤੋਂ ਸਿੱਖਣਾ ਚਾਹੀਦਾ ਹੈ, ਪੜਚੋਲ ਕਰਨੀ ਚਾਹੀਦੀ ਹੈ। ਇੱਕ ਆਖਰੀ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਹਾਂਗਾ ਕਿ ਇਹ ਸਾਰਾ ਗਲਤੀਆਂ ਕੌਣ ਕਰਵਾਉਂਦਾ ਹੈ, ਕੀ ਤੋਂ ਕਹਾਈਆਂ ਜਾਂਦੀਆਂ ਨੇ। ਇੱਕ ਇੱਕ ਸਿਸਟਮ ਹੈ, ਉਸ ਸਿਸਟਮ ਦੇ ਵਿੱਚ ਜਿਹੜੇ ਗਲਤੀਆਂ ਕਰਦੇ ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਉਹਨਾਂ ਤੋਂ ਕੌਣ ਕਰਾ ਗਿਆ। ਅੱਜ ਕੱਲ੍ਹ ਲੋਕ ਸਭਾ ਦੀਆਂ ਚੋਣਾਂ ਦਾ ਦੌਰ ਚੱਲ ਰਿਹਾ, ਪੂਰੀ ਗਹਿਮਾ ਗਹਿਮੀ ਹੈ। ਇੱਕ ਥਾਈਂ ਤਾਂ ਕੁਛ ਸੌ ਤੋਂ ਵੱਧ ਲੋਕ ਸਭਾ ਦੀਆਂ ਸੀਟਾਂ ਤਾਂ ਵੋਟਾਂ ਪੈ ਵੀ ਗਈਆਂ। ਸਾਰੇ ਹਿੰਦੁਸਤਾਨ 'ਚ ਵੋਟਾਂ ਪੈਣ ਤੋਂ ਬਾਅਦ ਪੰਜਾਬ ਦੀ ਵਾਰੀ ਬਾਅਦ 'ਚ ਆਊਗੀ। ਕਿਉਂ? ਮੇਰਾ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੈਨੂੰ, ਮੈਂ ਕਿਸੇ ਪਾਰਟੀ ਦਾ ਵਿਰੋਧ, ਕਿਸੇ ਪਾਰਟੀ ਦੇ ਹੱਕ 'ਚ ਗੱਲ ਨਹੀਂ ਕਰਾਂਗਾ। ਮੈਂ ਸਿਰਫ ਗੱਲ ਇਹ ਕਰੂੰਗਾ ਕਿ ਉਹ ਕਿਹੜਾ ਸਿਸਟਮ ਹੈ ਜਿਹਨੇ ਪੰਜਾਬ ਦੀਆਂ ਡੇਟਾਂ ਨਿਯੁਕਤ ਕੀਤੀਆਂ ਨੇ। ਦੋਸਤੋ, ਧਿਆਨ ਲਾਓ ਕਿ ਪੰਜਾਬ ਦੀ ਡੇਟ ਕਿਹੜੀ ਰੱਖੀ ਗਈ ਹੈ ਵੋਟਾਂ ਪਾਉਣ ਦੀ। ਇੱਕ ਜੂਨ, ਉਦੋਂ ਤੱਕ ਦੇ ਤਲੀ ਦੇ ਤਲੀ ਚੱਲੂਗਾ ਤੇ ਚਾਰ ਤਰੀਕ ਤੱਕ ਅੰਦਾਜ਼ੇ ਲੱਗਣਗੇ ਵੀ ਕੌਣ ਕਿੰਨੀਆਂ ਵੋਟਾਂ ਨੇ, ਕਿਵੇਂ ਕੌਣ ਜਿੱਤੂ, ਕੌਣ ਜਿੱਤੂ। ਫਿਰ ਚਾਰ ਤਾਰੀਖ ਨੂੰ, ਚਾਰ ਜੂਨ ਨੂੰ ਕੀ ਹੋਊਗਾ? ਚਾਰ ਜੂਨ ਨੂੰ ਹੋਊਗਾ ਜਿੱਤ ਗਿਆ ਵੀ ਜਿੱਤ ਗਿਆ, ਸਾਡੇ ਵਾਲਾ ਜਿੱਤ ਗਿਆ, ਹੋ ਗਈ ਬੱਲੇ ਬੱਲੇ। ਇੱਕ ਤੋਂ ਜੂਨ ਤੋਂ ਲੈ ਕੇ ਚਾਰ ਜੂਨ ਤੱਕ ਜੋ ਕੜਮੱਸ ਪੈਣੀ ਹੈ, ਇਹ ਕਿਉਂ ਪੈਣੀ ਹੈ, ਇਹ ਕਿਸ ਸਿਸਟਮ ਨੇ ਇਹ ਜਿਹੜੀਆਂ ਇੱਕ ਤੋਂ ਚਾਰ ਜੂਨ ਲਿਆਂਦੀਆਂ ਨੇ? ਆਪਣੇ ਵਿਰਸੇ ਵੱਲ ਨਿਗਾਹ ਮਾਰੋ, ਆਪਣੇ ਇਤਿਹਾਸ ਵੱਲ ਨਿਗਾਹ ਮਾਰੋ, ਆਪਣੇ ਨਾਲ ਪੰਜਾਬ ਨਾਲ ਹੋਇਆ ਕੀ ਸੀ ਇੱਕ ਜੂਨ ਤੋਂ ਲੈ ਕੇ ਚਾਰ ਜੂਨ ਤੱਕ ਬਲੂ ਸਟਾਰ ਐਕਸ਼ਨ ਹੋਇਆ ਸੀ, ਤਾਂ ਕਿ ਸਿੱਖ ਜਿਹੜਾ ਆਪਦਾ ਦੁੱਖ ਨਾ ਰੋ ਸਕਣ, ਉਹਨਾਂ ਦਿਨਾਂ ਨੂੰ ਯਾਦ ਨਾ ਕਰ ਸਕਣ, ਉਹਨਾਂ ਦਿਨਾਂ ਨੂੰ ਯਾਦ ਨਾ ਕਰ ਸਕਣ। ਇਸ ਕਰਕੇ ਪੰਜਾਬ ਦੀ ਲੋਕ ਸਭਾ ਚੋਣਾਂ ਦੀ ਡੇਟ ਜਿਹੜੀ ਹੈਗੀ ਇੱਕ ਜੂਨ ਤੋਂ ਚਾਰ ਜੂਨ ਤੱਕ ਜਿਹੜੀ ਹੈਗੀ ਹੈ ਇਹ ਇਹ ਘਚੋਲਾ ਪਾਇਆ ਗਿਆ। ਦੋਸਤੋ, ਜਾਗਰੂਕ ਹੋਣਾ ਪਊ ਆਪਣੇ ਵਿਰਸੇ ਸੰਬੰਧੀ, ਆਪਣੇ ਇਤਿਹਾਸ ਸੰਬੰਧੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰੂੰਗਾ, ਨਾ ਹੀ ਮੈਂ ਕਿਸੇ ਪਾਰਟੀ ਦੀ ਹਮਾਇਤ ਆਪਣੇ ਚੈਨਲ ਤੇ ਕਰੂੰਗਾ, ਪਰ ਆਪਣੇ ਵਿਰਸੇ ਨਾਲ, ਆਪਣੇ ਸੱਭਿਆਚਾਰ ਨਾਲ ਜੁੜੇ ਰਹੋ, ਨਹੀਂ ਤਾਂ ਸਾਨੂੰ ਸਾਡੇ ਸੱਭਿਆਚਾਰ ਤੋਂ ਵਿਸਾਖੀ ਦਾ ਮਕਸਦ ਹੀ ਗਾਇਬ ਕਰਤਾ। ਹਾਂ ਦੋਸਤੋ, ਇਹ ਜੋ ਇੱਕ ਤੋਂ ਚਾਰ ਜੂਨ ਤੱਕ ਹੈ, ਇਹ ਸਾਡੇ ਵਾਸਤੇ, ਸਾਡੀ ਕੌਮ ਵਾਸਤੇ, ਸਾਡੇ ਨਾਲ ਹੋਏ ਜ਼ੁਲਮ ਦੀ ਇੱਕ ਦਾਸਤਾਨ ਹੈ, ਇੱਕ ਇਤਿਹਾਸ ਹੈ। ਅਸੀਂ ਉਸ ਇਤਿਹਾਸ ਦਾ ਜ਼ਿਕਰ ਨਾ ਕਰ ਸਕੀਏ, ਅਖਬਾਰਾਂ 'ਚ, ਰਸਾਲਿਆਂ 'ਚ ਇੱਕ ਦੂਜੇ ਨੂੰ ਭਾਈ ਜੂਨ 'ਚ ਸਾਡੇ ਨਾਲ ਇਹ ਹੋਇਆ ਸੀ, ਜੂਨ 'ਚ ਬਲੂ ਸਟਾਰ ਹੋਇਆ ਸੀ, ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ, ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਸੀ, ਸੈਂਕੜਿਆਂ ਦੀ ਗਿਣਤੀ 'ਚ ਲੋਕ ਮਾਰੇ ਗਏ ਸਨ, ਤਾਂ ਕਿ ਅਸੀਂ ਇਹ ਗੱਲ ਨਾ ਕਰ ਸਕੀਏ, ਅਸੀਂ ਵੋਟਾਂ ਦੇ ਵਿੱਚ ਉਲਝੇ ਰਹੀਏ। ਪੰਜਾਬ ਦੀ ਇਹ ਤਰੀਕਾਂ ਤਾਂ ਰੱਖੀਆਂ ਗਈਆਂ ਨੇ ਕਿਉਂਕਿ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜੋ ਜ਼ਿਕਰ ਹੋਣਾ ਸੀ ਉਹ ਜ਼ਿਕਰ ਅਸੀਂ ਨਹੀਂ ਕਰ ਸਕਾਂਗੇ। ਮੈਂ ਸਮੁੱਚੇ ਸਿੱਖ ਜਗਤ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਣੇ ਵਿਰਸੇ ਨਾਲ ਜੁੜੇ ਰਹੋ, ਆਪਣੇ ਇਤਿਹਾਸ ਨਾਲ ਜੁੜੇ ਰਹੋ, ਆਪਣੇ ਬੱਚਿਆਂ ਨੂੰ ਜੋੜਦੇ ਰਹੋ, ਆਪਣੇ ਬੱਚਿਆਂ ਨੂੰ ਜੋੜੋ, ਕਾਰਟੂਨਾਂ ਤੋਂ ਬਚਾ ਕੇ ਰੱਖੋ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਚੈਨਲ ਨੂੰ ਬੱਚੇ ਹੀ ਚਲਾਉਣ, ਬੱਚੇ ਵਧੀਆ ਸੱਭਿਆਚਾਰਕ ਗਤੀਵਿਧੀਆਂ 'ਚ ਹਿੱਸਾ ਲੈਣ, ਇਤਿਹਾਸ ਨਾਲ ਆਪਣੇ ਨਾਲ ਤਾਂ ਜੁੜੇ ਰਹੋਗੇ, ਊੜੇ ਤੇ ਜੂੜੇ ਨਾਲ ਤਾਂ ਜੁੜੇ ਰਹੋਗੇ, ਨਹੀਂ ਤਾਂ ਫਿਰ ਇਹਨਾਂ ਨੇ ਸਾਗਰ ਦੀ ਵਹੁਟੀ, ਚਮਕੀਲੇ, ਇਹ ਸਾਰਾ ਇਹ ਖਲਾਰਾ ਇਹਨਾਂ ਨੇ ਪਾਈ ਰੱਖਣਾ। ਦੋਸਤੋ, ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇ ਕਿਸੇ ਨੂੰ ਕੋਈ ਮੇਰੇ ਸ਼ਬਦਾਂ ਨਾਲ ਠੇਸ ਪਹੁੰਚੀ ਹੋਵੇ, ਮੈਂ ਉਹਨਾਂ ਤੋਂ ਖਿਮਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸੀ ਸਾਡਾ ਵਿਸਾਖੀ ਬਾਰੇ ਇੱਕ ਖਾਸ ਪ੍ਰੋਗਰਾਮ। ਤੁਹਾਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।